ਭਵਾਨੀਗੜ੍ਹ ਕਿਸਾਨ ਦੇ ਕੋਆਪਰੇਟਿਵ ਬੈਂਕ ਮੈਨੇਜਰ ਨੇ ਕੱਟੇ 27,000 ਰੁਪਏ, ਕਿਉਂਕਿ ਉਸ ਵੱਲੋਂ ਕਿਸੇ ਦੀ ਗਵਾਹੀ ਦਿੱਤੀ ਗਈ ਸੀ। ਗਵਾਹੀ ਦੇ ਦੌਰਾਨ ਬੈਂਕ ਮੈਨੇਜਰ ਨੇ ਉਸ ਦੇ 27,000 ਰੁਪਏ ਕੱਟ ਦਿੱਤੇ ਗਏ। ਇਸ ਦੌਰਾਨ ਕਿਸਾਨ ਨੇ ਦੱਸਿਆ ਕਿ ਪਿੰਡ ਬਲਿਆਲ ਦਾ ਮੈਂ ਕਿਸਾਨ ਨਿਰਭੈ ਸਿੰਘ ਪੁੱਤਰ ਬਲਦੇਵ ਸਿੰਘ, ਕਈ ਸਾਲ ਪਹਿਲਾਂ ਕੋਆਪਰੇਟਿਵ ਬੈਂਕ ਦੇ ਵਿੱਚ ਇੱਕ ਵਿਅਕਤੀ ਨੇ ਮੋਟਰਸਾਈਕਲ ਖਰੀਦਿਆ ਸੀ, ਉਸ ਮੋਟਰਸਾਈਕਲ ਦੀ ਗਵਾਹੀ ਪਾਈ ਸੀ, ਪਰ ਉਸ ਦੀ ਮੌਤ ਹੋ ਚੁੱਕੀ ਹੈ। ਕੁਝ ਰਕਮ ਬੈਂਕ ਦੀ ਮੋਟਰਸਾਈਕਲ ਖਰੀਦਣ ਵਾਲੇ ਵੱਲ ਰਹਿ ਚੁੱਕੀ ਸੀ, ਪਰ ਕਿਸਾਨ ਨੇ ਕਿਹਾ ਮੇਰੇ 27,000 ਰੁਪਏ ਬੈਂਕ ਨੇ ਕੱਟ ਲਏ। ਇਸ ਦੌਰਾਨ ਜਦੋਂ ਬੈਂਕ ਮੈਨੇਜਰ ਨੂੰ ਮਿਲੇ ਤਾਂ ਉਹਨਾਂ ਨੇ ਜਥੇਬੰਦੀ ਨੂੰ ਕਿਹਾ ਕਿ ਅਸੀਂ ਪੈਸੇ ਨਹੀਂ ਦੇਵਾਂਗੇ। ਇਸ ਦੌਰਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਗੇਟ ਅੱਗੇ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਨੇ 16 ਤਰੀਕ ਤੱਕ ਟਾਈਮ ਦਿੱਤਾ, ਅਗਰ ਕਿਸਾਨ ਦਾ ਮਸਲਾ ਹੱਲ ਨਾ ਕੀਤਾ ਤਾਂ ਵੱਡੀ ਗਿਣਤੀ ਵਿੱਚ ਧਰਨਾ ਦਿੱਤਾ ਜਾਵੇਗਾ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਨੇ ਭਰਾਵੋ, ਸਾਡੇ ਬਾਜ਼ਾਰਾਂ ਨੂੰ ਉਜਾੜਨਾ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ ਬਲਾਕ ਭਵਾਨੀਗੜ੍ਹ ਦਾ।
ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਬੈਂਕ ਅੱਗੇ, ਕੀ ਕਾਰਨ?
ਇਹ ਕੋਆਪਰੇਟ ਬੈਂਕ ਹੈ, ਬਲਿਆਲ ਤੋਂ ਹੈ ਨਿਰਭੈ ਸਿੰਘ। ਇਹਨੇ ਇੱਕ ਮੋਟਰਸਾਈਕਲ ਦੀ ਗਵਾਹੀ ਪਾਈ ਸੀਗੀ। ਉਹ ਮੋਟਰਸਾਈਕਲ ਵਾਲਾ ਪਰਿਵਾਰ ਹੈ ਜਿਹੜਾ ਵਿਚਾਰਾ, ਉਹ ਕੁਦਰਤੀ ਚਲਿਆ ਗਿਆ ਇਸ ਦੁਨੀਆ ਤੋਂ, ਇਸ ਦੁਨੀਆ ਨੂੰ ਛੱਡ ਗਿਆ। ਉਹਦਾ ਮੋਟਰਸਾਈਕਲ ਕਵਰ ਕਰਿਆ ਜਾਂ ਨਹੀਂ ਕਰਿਆ, ਉਹ ਇਹਨੂੰ ਨਹੀਂ ਪਤਾ। ਇਹਨੇ ਤਾਂ ਗਵਾਹੀ ਪਾਈ ਤੀ। ਜਦੋਂ ਇਹ ਬੈਂਕ 'ਚ ਹੁਣ ਪੈਸੇ ਲੈਣ ਆਇਆ, ਮੈਨੇਜਰ ਕਹਿੰਦੀ ਵੀ ਤੂੰ ਉਹਦੇ ਪੈਸੇ ਭਰ। ਇਹ ਕਦੇ ਵੀ ਨਹੀਂ ਹੋਇਆ ਵੀ ਕਿਸੇ ਦੇ ਲਏ ਹੋਏ ਪੈਸੇ ਕੋਈ ਹੋਰ ਬੰਦਾ ਭਰੇ। ਕਿਸਾਨ ਪਹਿਲਾਂ ਹੀ ਬਹੁਤ ਵੱਡੇ ਮਤਲਬ ਦਬਦਬੇ ਥੱਲੇ ਆ। ਇੱਥੇ ਜੀਰੀ ਸਾਰੀ ਰੋਲ ਦਿੱਤੀ, ਕਣਕ ਸੁੰਡੀ ਨੇ ਖਾ ਲਈ। ਜਿਹੜਾ ਇਹ 27,000 ਰੁਪਇਆ ਕੁੱਲ ਲੈਣ ਆਇਆ, ਬੈਂਕ ਮੈਨੇਜਰ ਨੇ ਸਾਫ਼ ਇਹਨੂੰ ਜਵਾਬ ਦਿੱਤਾ ਵੀ ਤੇਥੋਂ ਭਰਾਈ ਕਰਾਵਾਂਗੇ ਪੈਸਿਆਂ ਦੀ। ਪਹਿਲਾਂ ਅਯੋਗਦਾਰੇ ਜਿਹੜੇ ਲੋਨ ਲੈਂਦੇ ਨੇ, ਬੈਂਕ ਕਰਦੀ ਹੈ ਕਿਤੇ ਭਰਵਾਈ ਕਿਸੇ ਦੀ? ਕਿਸਾਨ ਨੂੰ ਪੂਰਨ ਤੌਰ ਤੇ ਵੱਡੇ ਪੱਧਰ ਤੇ ਪਰੇਸ਼ਾਨ ਕੀਤਾ ਗਿਆ। 2 ਦਿਨ ਸਾਡੇ ਆਗੂ ਪਹਿਲਾਂ ਆ ਕੇ ਗਏ ਆ। ਮੈਨੇਜਰ ਦਾ ਜਿਹੜਾ ਵਰਤਾਰਾ ਹੈ, ਉਹ ਥਾਣੇਦਾਰ ਵਾਲਾ, ਮੈਨੇਜਰ ਵਾਲਾ ਨਹੀਂ। ਲੇਡੀਜ਼ ਹੈ ਮੈਨੇਜਰ, ਉਹ ਵੀ ਬਲਿਆਲ ਦੀ ਹੈ। ਇਸ ਕਰਕੇ ਅਸੀਂ ਅੱਜ ਮਿਲਣ ਆਏ ਸੀਗੇ ਹੁਣ ਵੀ ਇਹਦੇ ਪੈਸੇ ਨਾ ਕੱਟੋ ਤੁਸੀਂ, ਬਹੁਤ ਛੋਟੀ ਰਕਮ ਹੈ, ਇਹੋ ਜਿਹੀ ਪਿਰਤ ਨਾ ਪਾਓ। ਜੇ ਪਿਰਤ ਪੈ ਗਈ ਪੰਜਾਬ 'ਚ, ਪੰਜਾਬ ਦਾ ਬੇੜਾ ਗਰਕ ਕਰ ਦੂਗੀ। ਬਹੁਤ ਬੰਦਿਆਂ ਦੀਆਂ ਗਵਾਹੀਆਂ ਨੇ, ਅਸੀਂ ਹਜੇ ਤੱਕ ਇਹਨੂੰ ਗਰੰਟੀ ਨਹੀਂ ਮੰਨਦੇ ਜਥੇਬੰਦੀ ਵੱਲੋਂ। ਇਹਨਾਂ ਨੇ ਜਾਣੀ ਕਿ ਗਰੰਟੀ ਦੇ ਤੌਰ ਤੇ ਸਕੰਜਾ ਇਹੋ ਜਿਹਾ ਗਲ ਕਿਸਾਨਾਂ ਦਾ ਕਸੂਤੇ ਲੋਟ ਫੜਿਆ ਵੀ ਇੱਕ ਦੂਜੇ ਦੀ ਗਵਾਹੀ ਪਾਉਣ ਜੋਗਰੇ ਵੀ ਨਾ ਰਹਿਣ। ਇਸ ਕਰਕੇ ਇਹ ਰਾਹ ਰੋਕਣ ਵਾਸਤੇ ਅਸੀਂ ਅੱਜ ਇੱਥੇ ਕੋਆਪਰੇਟ ਦੇ ਬਾਹਰ ਮੂਹਰੇ ਬੈਠੇ ਹਾਂ। ਹਰ ਹਾਲਤ 'ਚ ਪੈਸੇ ਲਵਾਂਗੇ।
ਅੱਜ ਚੇਤਾਵਨੀ ਤੌਰ ਤੇ ਬੈਠੇ ਹਾਂ ਅਸੀਂ, ਦੇਖਾਂਗੇ ਕੀ ਬਣਦਾ, ਕੀ ਗੱਲਬਾਤ ਨਿਕਲ ਕੇ ਆਉਂਦੀ ਹੈ। ਨਹੀਂ, ਵੱਡੀ ਗਿਣਤੀ ਲੈ ਕੇ ਇਸ ਬੈਂਕ ਦਾ ਗੇਟ ਘੇਰਾਂਗੇ, ਇਹਨਾਂ ਨੂੰ ਅੰਦਰ ਬੰਦ ਕਰਾਂਗੇ, ਦੱਸਾਂਗੇ ਵੀ ਮਤਲਬ ਕਿ ਇਹ ਐ ਧੱਕਾ ਤੁਹਾਡਾ ਚੱਲੂਗਾ ਪੰਜਾਬ ਦੇ ਅੰਦਰ? ਨਹੀਂ ਚੱਲਣ ਦਿੰਦੇ, ਕਦਾ ਬਰਦਾਸ਼ਤ ਨਹੀਂ ਹੋਊਗਾ ਇਹ।
ਮੰਗ ਕੀ ਕਰ ਰਹੇ ਹੋ ਤੁਸੀਂ?
ਹੈ ਅਸੀਂ ਤਾਂ ਇਹਦਾ ਬਸ ਮੰਗ ਤਾਂ ਸਾਡੀ ਕੋਈ ਵੀ ਨਹੀਂ, ਆਪਦੇ ਪੈਸੇ ਭਰੇ ਹੋਏ ਨੇ। ਜਿਹੜਾ ਇਹਨਾਂ ਦਾ ਮਤਲਬ ਹੈਗਾ ਪੈਸੇ ਲੈਣੇ ਨੇ ਅਸੀਂ ਨੇ, ਉਹ ਕੇਰਾਂ ਭਰ ਕੇ ਦੁਬਾਰੇ ਪੈਸੇ ਲੈਣੇ ਹੁੰਦੇ ਨੇ, ਉਹੀ ਪੈਸੇ ਲੈਣੇ ਨੇ, ਮੰਗ ਹੋਰ ਕੋਈ ਨਹੀਂ ਵੀ ਇਹਦੇ ਪੈਸੇ ਦਿੱਤੇ ਜਾਣ। ਉਹ ਮੋਟਰਸਾਈਕਲ ਦੀ ਭਰਪਾਈ ਕਰਨ, ਮੋਟਰਸਾਈਕਲ ਫੜਨ ਜਾਂ ਉਹਨਾਂ ਦਾ ਕੋਈ ਹੋਰ ਕੋਈ ਪ੍ਰਾਪਰਟੀ ਹੋਊਗੀ ਉਹ ਤੋਂ ਕਵਰ ਕਰਨ। ਇਹਦਾ ਕੀ ਮਤਲਬ ਵੀ ਇਹਨਾਂ ਰੁਪਏ ਤੋਂ ਪੈਸੇ ਕੱਟਣ ਜਿਹਨੇ ਗਵਾਹੀ ਪਾਈ ਹੈ? ਗਵਾਹ ਦੇ ਪੈਸੇ ਕਿਤੇ ਕੱਟੇ ਜਾਂਦੇ ਹੁੰਦੇ ਨੇ? ਇਹ ਪਹਿਲੀ ਵਾਰ ਜਾਣੀ ਕਿ ਬੈਂਕ 'ਚ ਹੋਇਆ। ਪਹਿਲਾਂ ਵੀ ਇਹ ਇੱਕ ਦੋ ਥਾਵੇਂ ਸਮੱਸਿਆ ਆਈ ਹੈ, ਉਹ ਹੱਲ ਹੋਈ ਹੈ। ਹੱਲ ਕਰਦੇ ਨੇ ਜਾਣੀ ਕਿ ਜੁੱਤੀਆਂ ਨਾਲੇ, ਊਂ ਨਹੀਂ ਕਰਦੇ ਵੀ ਜੇ ਗੱਲਬਾਤ ਕਰਨ ਗਏ ਆ ਫਿਰ ਰਵੱਈਆ ਉਹੀ ਹੁੰਦਾ ਹੈ। ਜਦੋਂ ਜਾਣੀ ਕਿ ਗੇਟ ਬੰਦ ਹੁੰਦੇ ਨੇ, ਬਹਿਨੇ ਆ ਬਾਹਰ 'ਚ ਮੰਗ ਉੱਠਦੀ ਹੈ, ਪੰਜਾਬ 'ਚ ਸਰਕਾਰ ਦੀ ਗੱਲਬਾਤ ਥੂ ਥੂ ਹੁੰਦੀ ਹੈ, ਫਿਰ ਇਸ ਗੱਲ ਤੇ ਆਉਂਦੇ ਨੇ, ਉਹਨਾਂ ਤੱਕ ਨਹੀਂ ਆਉਂਦੇ। ਇਸ ਕਰਕੇ ਅਸੀਂ ਅੱਜ ਇਸ ਬੈਂਕ ਮੂਹਰੇ ਨਾਅਰੇਬਾਜ਼ੀ ਕਰਕੇ ਇਹਨਾਂ ਨੂੰ ਸਮਾਂ ਦੇ ਕੇ ਜਾਵਾਂਗੇ। ਜੇ ਅੱਜ ਹੱਲ ਹੋ ਗਿਆ ਤਾਂ ਠੀਕ ਹੈ, ਨਹੀਂ ਆਉਣ ਵਾਲੇ ਸਮੇਂ 'ਚ ਤਰੀਕ ਦੇਵਾਂਗੇ। ਪੂਰਨ ਤੌਰ ਤੇ ਵੱਡੀ ਗਿਣਤੀ ਲੈ ਕੇ ਸਰਕਾਰ ਦਾ ਵੀ, ਇਸ ਕੋਆਪਰੇਟਿਵ ਮੈਨੇਜਰ ਦਾ ਵੀ ਵੱਡੇ ਪੱਧਰ ਤੇ ਜਲੂਸ ਕੱਢਾਂਗੇ ਵੀ ਆਹ ਦੇਣ ਹੈ ਕਿਸਾਨਾਂ ਨੂੰ, ਕਿਸਾਨਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ ਵੀ ਤੁਹਾਡੀਆਂ ਜੀਰੀਆਂ ਰੋਲੀਆਂ ਗਈਆਂ, ਕਣਕ ਸੁੰਡੀ ਨੇ ਖਾ ਲਈ, ਵੱਡੀ ਦੁਬਿਧਾ 'ਚ ਕਿਸਾਨ ਨੇ। ਇਸ ਕਰਕੇ ਕੱਢਣੇ ਤਾਂ ਕੀ ਨੇ ਜਿਹੜੀ ਕਿ ਹੋਰ ਪ੍ਰੈਸ਼ਰ ਵੀ ਜਿਹੜਾ 27,000 ਰੁਪਈਆ, ਇਹਦੇ ਅੱਖਾਂ 'ਚ ਪਾਣੀ ਹੈ ਕਿਸਾਨ ਦੇ, ਕੁੱਲ 27,000 ਰੁਪਈਏ ਪਿੱਛੇ ਅੱਖਾਂ 'ਚ ਪਾਣੀ ਹੈ ਵੀ ਕਿੱਡੀ ਤੰਗੀ ਹੋਊਗੀ ਘਰੇ, ਉਹ 27,000 ਰੋਕਿਆ ਜਾ ਰਿਹਾ ਹੈ। ਇਸ ਕਰਕੇ ਖਤਰਨਾਕ ਖੇਡ ਹੈ, ਐਂ ਕਿਸਾਨ ਮਰਦੇ ਹੈ। ਜਿਹੜੇ ਕਿਸਾਨ ਗਲ ਫਰਾਹੇ ਲੈਂਦੇ ਆ ਉਹ ਇਸ ਅਦਾਰਿਆਂ ਦੇ ਇਹੋ ਜਿਹੀਆਂ ਮੈਨੇਜਰਾਂ ਦੇ ਜਿਹੜੀਆਂ ਥਾਣੇਦਾਰੀ ਦਾ ਰਵੱਈਆ ਵਰਤਦੀਆਂ ਨੇ। ਇਸ ਕਰਕੇ ਇਹਨੂੰ ਰੋਕਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੇ ਪੱਧਰ ਤੇ ਉਪਰਾਲਾ ਕੀਤਾ ਜਾਊਗਾ। ਅਸੀਂ ਕਿੱਥੇ ਤੱਕ ਵੀ ਸਾਨੂੰ ਜਾਣਾ ਪਵੇ ਉੱਥੇ ਤੱਕ ਜਾਵਾਂਗੇ, ਪਰ ਪੈਸੇ ਲਵਾਂਗੇ, ਦੱਸਾਂਗੇ ਮੈਨੇਜਰ ਸਾਹਿਬ ਨੂੰ। ਜਦੋਂ ਅਸੀਂ ਮਿਲਣ ਗਏ ਹਾਂ, ਅਸੀਂ ਨੇ ਦੱਸਿਆ ਵੀ ਤੁਸੀਂ ਇਹ ਕਹਿੰਦੀ ਵੀ ਤੁਸੀਂ ਸੰਗਰੂਰ ਗੱਲ ਕਰੋ, ਮੈਂ ਤੁਹਾਡਾ ਬੈਂਕ ਨਾਲ ਲੈਣ ਦੇਣ ਨਿਰਭੈ ਸਿੰਘ ਦਾ ਉਰੇ ਆ, ਸੰਗਰੂਰ ਨਾਲ ਨਹੀਂ ਹੈਗਾ। ਤੁਸੀਂ ਹੈੱਡ ਮੈਨੇਜਰ ਨਾਲ ਗੱਲ ਕਰੋ ਵੀ ਐਂ ਕਰਕੇ ਜਥੇਬੰਦੀ ਆਈ ਹੈ। ਕਹਿੰਦੀ ਜਿਹੜਾ ਕੁਛ ਮਰਜ਼ੀ ਕਰ ਲਓ, ਉਹ ਦੱਸ ਕੇ ਜਾਵਾਂਗੇ ਵੀ ਮਰਜ਼ੀ ਕਿਵੇਂ ਹੁੰਦੀ ਹੈ। ਇੱਥੇ ਸਾਡੀ ਮੁਲਾਜ਼ਮ ਹੈ ਤੂੰ, ਸਾਡੀ ਨੌਕਰ ਹੈ, ਇਸ ਕਰਕੇ ਨਹੀਂ ਚਾਹੀਦਾ। ਲੇਡੀਜ਼ ਆ, ਸਤਿਕਾਰ ਕਰਦੇ ਹਾਂ ਅਸੀਂ ਵੱਡੇ ਪੱਧਰ ਤੇ, ਐ ਨਹੀਂ ਕਰਨਾ ਚਾਹੀਦਾ ਜੇ ਤੁਸੀਂ ਵੱਡੀ ਕੁਰਸੀ ਤੇ ਬੈਠੇ ਹੋ ਵੀ ਤੁਸੀਂ ਕੁਛ ਵੀ ਕਰੋ ਤੁਹਾਨੂੰ ਇਜਾਜ਼ਤ ਹੈ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਫੈਸਲਾ ਲਵਾਂਗੇ ਤੇ ਆਉਣ ਵਾਲੇ ਸਮੇਂ ਤੇ ਜੇ ਨਾ ਇਹ ਠੀਕ ਆਈ ਕਹਾਣੀ।
ਸਰ, ਆਪਣਾ ਨਾਮ ਜੀ?
ਮੈਂ ਹਰਜਿੰਦਰ ਸਿੰਘ ਘਰਾਚੋਂ, ਬਲਾਕ ਪ੍ਰੈਸ ਸਕੱਤਰ ਭਵਾਨੀਗੜ੍ਹ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ?
ਅਸੀਂ ਜਿਹੜਾ ਕੋਆਪਰੇਟਿਵ ਬੈਂਕ ਭਵਾਨੀਗੜ੍ਹ ਅੱਗੇ ਸੰਕੇਤਕ ਤੌਰ ਤੇ ਧਰਨਾ ਦਿੱਤਾ, ਜਿਹੜਾ ਬਲਿਆਲ ਪਿੰਡ ਦਾ ਕਿਸਾਨ ਆ ਨਿਰਭੈ ਸਿੰਘ, ਹੁਣ ਵੀ ਤੁਸੀਂ ਦੇਖਿਆ ਪ੍ਰਧਾਨ ਜੀ ਨੇ ਦੱਸਿਆ ਵੀ ਅੱਖਾਂ 'ਚੋਂ ਹੰਝੂ।
27,000 ਰੁਪਇਆ ਬੈਂਕ ਨੇ ਰੋਕ ਰੱਖਿਆ। ਦੋ ਪਹੀਆ ਮੋਟਰਸਾਈਕਲ ਤੇ ਲੋਨ ਲਿਆ ਸੀ ਕਿਸੇ ਇੱਕ ਹੋਰ ਬੰਦੇ ਨੇ, ਉਹ ਤੇ ਇਹਨਾਂ ਨੇ ਗਰੰਟੀ ਪਾਈ ਸੀ। ਇੱਥੋਂ ਦੀ ਬੈਂਕ ਮੈਨੇਜਰ ਆ ਜਿਹੜੀ ਕਹਿੰਦੀ ਆ ਵੀ ਪੈਸੇ ਇਹਨਾਂ ਤੋਂ ਭਰਾਉਣੇ ਨੇ। ਇਹ ਪਹਿਲਾਂ ਮੈਨੇਜਰ ਇਹ ਗੱਲ ਦੀ ਸਾਬਤ ਕਰੇ ਵੀ ਇਹ ਕਿਸਾਨ ਬੈਂਕ ਦਾ ਡਿਫਾਲਟਰ ਹੈ ਜਿਹੜਾ ਇਹਦੇ ਪੈਸੇ ਰੋਕੇ ਜਾ ਰਹੇ ਨੇ। ਇਹਦੀ ਜਿਹੜਾ ਲੈਣ ਦੇਣ ਆ ਬੈਂਕ ਨਾਲ ਬਿਲਕੁਲ ਸਹੀ ਚੱਲ ਰਿਹਾ। ਹਰ ਕਿਸਾਨ 6ਵੇਂ ਮਹੀਨੇ ਆਪਦਾ ਜਿਹੜਾ ਬੈਂਕ ਦਾ ਹੁੰਦੀ ਆ ਲਿਮਟ, ਉਹਨੂੰ ਘੁਮਾਉਂਦਾ ਗਾ ਤੇ ਜਿਹੜੇ ਪੈਸੇ ਹੁੰਦੇ ਨੇ ਉਹ ਵਾਪਸ ਮਿਲਦੇ ਨੇ, ਵਿਆਜ ਕੱਟਿਆ ਜਾਂਦਾ, ਜਿਹੜਾ ਸਮਾਨ ਚੱਕਿਆ ਹੁੰਦਾ। ਕੋਆਪਰੇਟਿਵ ਬੈਂਕਾਂ ਜਿਹੜੀਆਂ ਸੁਸਾਇਟੀਆਂ ਨੇ ਉਹ ਕਿਸਾਨਾਂ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਅਸੀਂ ਜਦੋਂ ਗੱਲਬਾਤ ਕਰਨ ਵਾਸਤੇ ਸਾਡੇ ਪ੍ਰਧਾਨ ਜੀ ਆਏ, ਮੈਨੇਜਰ ਸਾਹਿਬ ਦਾ, ਮੈਡਮ ਦਾ ਰਵੱਈਆ ਠੀਕ ਨਹੀਂ ਸੀਗਾ। ਅਸੀਂ ਸੰਕੇਤਕ ਤੌਰ ਤੇ ਇੱਥੇ ਧਰਨਾ ਦਿੱਤਾ ਹੈਗਾ। ਆਹ ਬਾਈ ਸਾਡਾ ਕਿਸਾਨ ਨਿਰਭੈ ਸਿੰਘ, ਕਿਉਂਕਿ ਜਿਹੜੀਆਂ ਗੱਲਾਂ ਸੁਣਨ ਨੂੰ ਆ ਰਹੀਆਂ ਨੇ ਵੀ ਆਹ ਜਥੇਬੰਦੀ ਵਾਲੇ ਧਰਨੇ ਲਾ ਲੈਂਦੇ ਨੇ, ਫਿਰ ਅੱਗੇ ਲੋਕਾਂ ਦੇ ਹੋਰ ਲੋਨਾਂ ਤੇ ਕੌਣ ਗਵਾਹੀਆਂ ਪਾਊਗਾ? ਤਾਂ ਹੀ ਤਾਂ ਲੋਕ ਗਵਾਹੀਆਂ ਲੈਣ ਦੇਣ ਬੰਦ ਹੋ ਗਏ। ਇਹ ਭਰਾਵੋ ਇਹ ਗੱਲ ਨਹੀਂ ਹੈਗੀ। ਇਹਨਾਂ ਇਹੋ ਜਿਹੇ ਬੈਂਕਾਂ ਦੇ ਧੌਣ ਤੇ ਗੋਡਾ ਧਰ ਕੇ ਅਸੀਂ, ਕਿਉਂਕਿ ਇਹ ਸਾਡੇ ਪੈਸੇ ਨੇ, ਸਾਡੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨਾਲ ਇੱਥੋਂ ਦੇ ਦੇਸ਼ ਦੀ ਅਰਥ ਵਿਵਸਥਾ ਜਿਹੜੀ ਉਹ ਜਿਹੜੀ ਵੱਡੀ ਉੱਪਰ ਹੋਈ ਹੈਗੀ। ਤਾਂ ਕਰਕੇ ਇਹ ਜਿਹੜਾ ਅਡਾਨੀ ਅੰਬਾਨੀਆਂ ਦੀਆਂ ਕੌਣ ਇੱਥੇ ਗਵਾਹੀਆਂ ਪਾਉਂਦਾ ਗਾ, ਇਹ ਆਮ ਲੋਕਾਂ ਦੇ ਪੈਸੇ ਰੋਕੇ ਜਾਂਦੇ ਨੇ। ਇਹ ਅਸੀਂ ਪੈਸੇ ਹਰਗਿਜ਼ ਲੈ ਕੇ ਰਹਾਂਗੇ।
ਪੈਸੇ ਨਹੀਂ ਦੇ ਰਹੇ। ਨਿਰਭੈ ਸਿੰਘ ਜੀ।
ਨਿਰਭੈ ਸਿੰਘ ਜੀ, ਕੀ ਕਾਰਨ ਅੱਜ ਨਾਅਰੇਬਾਜ਼ੀ ਕਰਵਾਈ ਜਾ ਰਹੀ ਹੈ?
ਇਹ ਮੇਰੇ ਪੈਸੇ ਨਹੀਂ ਦੇ ਰਹੇ ਜੀ।
ਕੌਣ ਨਹੀਂ ਦੇ ਰਹੇ ਤੁਹਾਡੇ ਪੈਸੇ?
ਇਹ ਮੈਨੇਜਰ ਜੀ ਆਪਣੇ ਵਾਲੀ।
ਕੀ ਕਿਹਾ ਗਿਆ ਤੁਹਾਨੂੰ?
ਕਹਿੰਦੀ ਵੀ ਉਹ ਜਿਹੜੇ ਮੋਟਰਸਾਈਕਲ ਦੇ ਪੈਸੇ ਤੇ ਉਹ ਕੱਟੋ।
ਅੱਛਾ ਜੀ, ਫਿਰ ਤੁਸੀਂ ਨੇ ਕੀ ਕਿਹਾ ਹੈ?
ਅਸੀਂ ਆ ਕੇ ਪੈਸੇ ਲੈਣੇ ਨਹੀਂ ਆਪਦੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਆਪਦੇ ਪੈਸੇ ਲੈਣ ਦੀ ਮੰਗ ਕਰ ਰਹੇ ਹਾਂ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਰਮਨਦੀਪ ਸਿੰਘ ਹੈ ਤੇ ਮੈਂ ਹਾਂਜੀ।
ਸਰ, ਬੈਂਕ ਅੱਗੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ, ਕੀ ਕਾਰਨ ਹੈ?
ਇਹਦਾ ਕਾਰਨ ਹੈ ਜੀ, ਇੱਕ ਲੋਨ ਸੀ ਮਲਕੀਤ ਸਿੰਘ ਦੇ ਨਾਮ ਤੇ ਮੋਟਰਸਾਈਕਲ ਦਾ ਤੇ ਉਹਨਾਂ ਦੀ ਨਿਰਭੈ ਸਿੰਘ ਨੇ ਗਾਰੰਟੀ ਪਾਈ ਹੋਈ ਸੀ ਤੇ RBI ਦੀ ਗਾਈਡਲਾਈਨ ਦੇ ਮੁਤਾਬਕ ਜੋ ਗਰੰਟਰ ਹੁੰਦਾ ਤੇ ਲੋਨੀ ਹੁੰਦਾ, ਦੋਨੋਂ ਬਰਾਬਰ ਦੇ ਜ਼ਿੰਮੇਵਾਰ ਹੁੰਦੇ ਆ। ਤੇ ਇਸ ਲਈ ਇਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਇਹਨਾਂ ਬਾਰੇ ਗੱਲਬਾਤ ਕਰੋ, ਉਹਨਾਂ ਨੂੰ ਮਿਲੋ, ਉਹਨਾਂ ਨੂੰ ਕਹੋ ਵੀ ਤੁਸੀਂ ਗਾਰੰਟੀ ਪਾਈ ਹੋਈ ਆ, ਤੁਸੀਂ ਉਹਨਾਂ ਦੇ ਪੈਸੇ ਭਰੋ। ਪਰ ਇਹ ਜਵਾਬ ਦੇ ਗਏ ਕਿ ਸਾਡਾ ਇਹ 'ਚ ਕੋਈ ਮਤਲਬ ਨਹੀਂ, ਗਾਰੰਟੀ ਦਾ ਸਾਡਾ ਕੋਈ ਉਹ ਨਹੀਂ ਹੈਗਾ। ਤੇ ਇਸ ਲਈ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹਨਾਂ ਨੂੰ ਅਪਰੋਚ ਕਰਕੇ ਕੋਈ ਵੀ ਪੈਸੇ ਭਰਨ 'ਚ ਸਾਡੀ ਹੈਲਪ ਕਰੋ, ਕਿਉਂਕਿ ਗਾਰੰਟੀ ਤੁਹਾਡੀ ਵੀ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਆ। ਪਰ ਇਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨਾਲ ਕੋਈ ਮਿਲਾਂਗੇ ਨਹੀਂ, ਸਾਨੂੰ ਕੋਈ ਨਹੀਂ, ਸਾਨੂੰ ਪਤਾ ਨਹੀਂ ਉਹ ਕਿੱਥੇ ਆ, ਜ਼ਮੀਨ ਵੇਚ ਗਏ ਆ, ਜੇ ਉਹ। ਤਾਂ ਇਸ ਕਰਕੇ ਇਹਨਾਂ ਨੇ ਗੁੱਸੇ 'ਚ ਆ ਕੇ ਨਾਅਰੇਬਾਜ਼ੀ ਸ਼ੁਰੂ ਕਰਤੀ।
ਨਹੀਂ, ਕਿਸਾਨ ਆਏ ਸੀ, ਕਿਸਾਨਾਂ ਨੂੰ ਮਤਲਬ ਕਿ ਰਤਬਾ ਬੋਲਿਆ ਗਿਆ, ਗਲਤ ਬੋਲਿਆ ਗਿਆ, ਇਸ ਬਾਰੇ?
ਨਹੀਂ ਨਹੀਂ, ਗਲਤ ਬਿਲਕੁਲ ਨਹੀਂ ਬੋਲਿਆ ਗਿਆ। ਕੋਈ ਬੰਦਾ ਪ੍ਰੂਫ ਕਰ ਦੇ, ਗਲਤ ਬਿਲਕੁਲ ਨਹੀਂ ਗੱਲ ਹੈਗਾ। ਉਹ ਸਾਡੇ ਭਰਾ, ਇਹ ਬੈਂਕ ਕੋਆਪਰੇਟਿਵ ਬੈਂਕ ਕਿਸਾਨਾਂ ਨਾਲ ਹੀ ਚੱਲਦਾ, ਕਿਸਾਨਾਂ ਦੇ ਸਿਰ 'ਤੇ ਹੀ ਚੱਲਦਾ, ਠੀਕ ਆ। ਸਾਡਾ ਸਾਰੀ ਪੂਰੀ ਲੈਣ ਦੇਣ 90% ਸਾਡਾ ਲੈਣ ਦੇਣ ਜੋ ਹੁੰਦਾ ਉਹ ਕਿਸਾਨਾਂ ਨਾਲ ਹੁੰਦਾ। ਕਿਸੇ ਨੂੰ ਪੁੱਠਾ ਨਹੀਂ ਬੋਲੇਗਾ, ਇਹ ਬਿਲਕੁਲ ਝੂਠ ਹੈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਕਿਸਾਨ ਬਾਰੇ ਜਿਹੜਾ ਮੰਗ ਪੈਸੇ ਦੇਣੇ ਨੇ?
ਇਹਨਾਂ ਦੀ ਮੰਗ ਇਹ ਹੈ ਵੀ ਇਹਨਾਂ ਨੂੰ ਇਹੀ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਜੋ ਗਰੰਟਰ, ਜਿੰਨਾ ਤੁਸੀਂ ਗਰੰਟੀ ਪਾਈ ਹੈ, ਉਹਨਾਂ ਦੇ ਪਰਿਵਾਰ ਨੂੰ ਮਿਲੋ, ਕਿਉਂਕਿ ਇਹ ਸਿਰਫ ਇਹਨਾਂ ਲਈ ਨਹੀਂ, ਇੱਥੇ ਜਿੰਨੇ ਵੀ ਅਕਾਊਂਟ ਨੇ, 400-500 ਅਕਾਊਂਟ ਹੈ, ਸਾਰਿਆਂ ਦੇ ਹੀ ਗਰੰਟਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਜੋ ਜਿੰਨਾ ਤੁਸੀਂ ਗਰੰਟੀ ਪਾਈ ਹੋਈ ਆ ਜਾਂ ਜੋ ਤੁਹਾਡਾ ਜੋ ਕੋਈ ਹੋਰ ਲੋਨ ਚੱਲਦਾ ਤਾਂ ਤੁਸੀਂ ਭਰੋ, ਕਿਉਂਕਿ ਜੋ ਬੈਂਕਿੰਗ ਦਾ ਸਾਈਕਲ ਹੈ, ਜੇ ਪੈਸੇ ਭਰੋਗੇ ਸਾਈਕਲ ਘੁੰਮਦਾ ਰਹੇਗਾ, ਫਿਰ ਹੀ ਅੱਗੇ ਰਿਕਵਰੀ ਨਵੇਂ ਕਿਸੇ ਹੋਰ ਨੂੰ ਐਡਵਾਂਸ ਦੇ ਕਰ ਸਕਾਂਗੇ। ਹੁਣ ਰੀਸੈਂਟਲੀ ਪਿੱਛੇ ਜੇ ਸੁਸਾਇਟੀ ਦੇ ਨਵੇਂ ਖਾਤੇ ਖੁੱਲ੍ਹਣ ਲਈ ਥੋੜ੍ਹੀ ਜਿਹੀ ਪ੍ਰੋਬਲਮ ਆਈ, ਕਿਉਂਕਿ ਪੁਰਾਣੇ NPA ਬਹੁਤ ਖੜ੍ਹੇ ਨੇ। ਪੁਰਾਣੇ NPA ਜੇ ਨਵਾਂ ਕਲੀਅਰ ਹੋਊਗਾ ਤਾਂ ਹੀ ਪੁਰਾਣਾ ਨਵੇਂ ਕਿਸੇ ਨੂੰ ਐਡਵਾਂਸ ਦੇ ਸਕਾਂਗੇ। ਨਵੇਂ ਕਿਸੇ ਦਾ ਭਲਾ ਨਹੀਂ ਹੋ ਸਕਦਾ ਕਿਉਂਕਿ ਪੁਰਾਣੇ ਦਾ ਇਸ਼ੂ ਪੈ ਜਾਂਦਾ।
ਬਹੁਤ ਹੋਣਗੇ ਜੋ ਵੀ ਇਹ ਇਸ ਤਰ੍ਹਾਂ ਮਤਲਬ ਕਿ ਆਪਣੇ ਪਾਏ ਹੋਏ ਗਵਾਹੀਆਂ ਪਾਈ,
ਹਾਂਜੀ, ਬਹੁਤ ਨੇ, ਬਹੁਤ ਗਵਾਹੀ ਵਾਲੇ ਬਹੁਤ ਨੇ।
ਫਿਰ ਉਹਨਾਂ ਨੂੰ ਵੀ ਇਸ ਤਰ੍ਹਾਂ ਕਾਰਵਾਈ ਕਰੀ ਜਾਵੇ।
ਅਤੇ ਨਹੀਂ ਉਹ ਭਰ ਜਾਂਦੇ। ਬਹੁਤ ਸਾਰੇ ਸਾਡੇ ਕੇਸ ਇਹੋ ਜਿਹੇ ਆ ਜਿਹੜੇ ਗਰੰਟਰ ਪੈਸੇ ਭਰ ਕੇ ਗਏ ਨੇ, ਕਿਉਂਕਿ ਉਹ ਜਾਂ ਉਹਨਾਂ ਨੂੰ ਲੈ ਕੇ ਮੈਕਸੀਮਮ ਤਾਂ ਉਹ ਕਿਸਾਨ ਨੂੰ ਅਪਰੋਚ ਕਰ ਲੈਂਦੇ ਆ ਅਤੇ ਉਹ ਜੋ ਕਿਸੇ ਹੋਰ ਦਾ ਜਿਹਦਾ ਗਰੰਟੀ ਪਾਈ ਆ ਉਹਨੂੰ ਲੈ ਆਉਂਦੇ ਨੇ ਬੈਂਕ ਵਿੱਚ ਅਤੇ ਉਹ ਪੈਸੇ ਭਰਵਾਉਂਦੇ। ਈਵਨ ਹੁਣ ਤਾਂ ਇੱਕ OTS scheme ਆਈ ਹੋਈ ਆ ਜਿਸ 'ਚ ਉਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ, ਵਿਆਜ ਦਾ ਮਾਫੀ ਹੋ ਜਾਂਦੀ ਆ, ਅਤੇ ਅਸੀਂ ਤੁਹਾਨੂੰ ਸਭ ਖੁਦ ਪ੍ਰੇਰਦੇ ਹਾਂ ਕਿ ਤੁਸੀਂ OTS 'ਚ ਆ ਕੇ ਆਪਦੇ ਕੇਸ ਨਿਲ ਕਰ ਲਓ।